ਦਿਓਲ ਸਾਹਿਬ ਗੁਰਦਾਸਪੁਰ ਨਹੀਂ ਰਹੇ, ਇਸ ਦਾ ਫਾਇਦਾ ਜਿਹੜਾ ਉਹ ਤੁਹਾਨੂੰ ਮਿਲਣ ਵਾਲਾ ਹੈ?
ਨਾ, ਬਿਲਕੁਲ ਨਹੀਂ।
ਕਿਉਂਕਿ ਬੀਜੇਪੀ ਤੋਂ ਖਫਾ ਜਿਹੜੇ ਨੇ।
ਨਹੀਂ, ਉਹਨੂੰ ਫੇਰ ਦੁਬਾਰਾ ਭੇਜ ਦਿੰਦੇ। ਇਹਦੇ 'ਚ ਕਿਹੜੀ ਗੱਲ ਕਰਾਂਗੇ? ਗੱਲ ਬੀਜੇਪੀ ਦੇ ਪਾਲਿਸੀ ਦੱਸਾਂਗੇ ਕਿਵੇਂ ਪੰਜਾਬ, ਹਿੰਦੁਸਤਾਨ ਨੂੰ ਤੇ ਪੰਜਾਬ ਨੂੰ ਖਾਸ ਕਰਕੇ ਉਹ ਨੁਕਸਾਨ ਪਹੁੰਚਾ ਰਹੇ ਨੇ। ਵੇਖੋ, ਪਾਕਿਸਤਾਨ ਤੇ ਸਾਡਾ ਬਾਰਡਰ ਮੇਰੇ ਖਿਆਲ ਆਲਮੋਸਟ ਇੱਕ ਸੌ ਵੀਹ ਪੱਚੀ ਕਿਲੋਮੀਟਰ ਆ, ਤੇ ਅਸੀਂ ਤੇ ਰਹਿੰਦੇ ਹੀ ਸਾਰੇ ਬਾਰਡਰ ਦੇ ਨਾਲ ਨਾਲ ਆ। ਮੇਰਾ ਡੇਰਾ ਬਾਬਾ ਨਾਨਕ ਤੋਂ ਸਟਾਰਟ ਕਰ ਲਓ ਤੇ ਉੱਥੇ ਅਪ ਟੂ ਭੋਆ ਚਲੇ ਜਾਓ, ਸਾਰਾ ਦਾ ਸਾਰਾ ਹੀ ਬਾਰਡਰ ਆ ਔਰ ਪੰਜਾਹ ਕਿਲੋਮੀਟਰ ਤੱਕ ਬੀਐਸਐਫ ਦਾ। ਤੇ ਫੇਰ ਕਿੱਥੋਂ ਡਰੋਨ ਆਉਂਦੇ ਨੇ, ਫੇਰ ਕਿੱਥੋਂ ਅਸਲਾ ਆ ਰਿਹਾ, ਫੇਰ ਕਿੱਥੋਂ ਨਸ਼ਾ ਆ ਰਿਹਾ? ਤੇ ਇਹਨਾਂ ਚੀਜ਼ਾਂ ਦਾ ਜਵਾਬ ਤੇ ਪ੍ਰਧਾਨ ਮੰਤਰੀ ਨੂੰ ਆ ਕੇ ਦੇਣਾ ਪਏਗਾ। ਪਠਾਨਕੋਟ ਹਮਲਾ ਕਿੱਥੋਂ ਹੋ ਗਿਆ, ਦੀਨਾਨਗਰ ਹਮਲਾ ਕਿਵੇਂ ਹੋ ਗਿਆ, ਇਹ ਗੱਲਾਂ ਦੇ ਜਵਾਬ ਤੇ ਦੇਣੇ ਪੈਣਗੇ।
ਪਰ ਤੁਹਾਨੂੰ ਲੱਗਦਾ ਕਿ ਬੀਐਸਐਫ ਦਾ ਏਰੀਆ ਵਧਾਉਣ ਤੋਂ ਬਾਅਦ ਜ਼ਿਆਦਾ ਜਿਹੜੀਆਂ ਨੇ ਅ, ਕਾਰਵਾਈਆਂ ਤੇਜ਼ ਹੋ ਗਈਆਂ ਨੇ, ਕਿਉਂਕਿ ਇਸ ਦੇ ਅਗੇਂਸਟ ਸੀਗੇ ਲਗਾਤਾਰ ਅ, ਜੋ ਕਾਂਗਰਸ?
ਮੇਰੇ ਨਾਲੋਂ ਤੁਹਾਨੂੰ ਜ਼ਿਆਦਾ ਪਤਾ, ਜਾ ਕੇ ਕਿਤੇ ਦੇਖੋ ਕਿ ਕਿੱਦਾਂ ਰਾਤ ਨੂੰ, ਰਾਤ ਨੂੰ ਕਿ ਹੁਣ ਤੇ ਦਿਨ ਨੂੰ ਡਰੋਨ ਆਉਣ ਲੱਗ ਪਏ ਨੇ, ਇੱਲਾਂ ਵਾਂਗੂ ਫਿਰਦੇ ਨੇ। ਤੇ ਇਹ ਕਿਉਂ ਨਹੀਂ ਕਿਉਂ ਨਹੀਂ ਹਿੰਦੁਸਤਾਨ ਦੀ ਸਿਕਿਉਰਿਟੀ ਲਈ ਐਂਟੀ ਡਰੋਨ ਜਿਹੜੇ ਨੇਗੇ, ਉਹ ਅੱਜ ਤੱਕ ਕਿਉਂ ਨਹੀਂ ਇਹਨਾਂ ਨੇ ਇਕਵਿਪਮੈਂਟ ਮੰਗਵਾਏ ਜੀ? ਕਿ ਇਹਨਾਂ ਨੂੰ ਪੈਸਾ ਬਹੁਤਾ ਜ਼ਰੂਰੀ? ਕਿਉਂ ਇਹਨਾਂ ਨੇ ਅਗਨੀਵੀਰ ਕਰ ਰਹੇ ਨੇ? ਕਿਉਂ ਨਹੀਂ ਪਰਮਾਨੈਂਟ ਜਿਹੜੀ ਆਰਮੀ ਉਹਦੀ ਭਰਤੀ ਕਿਉਂ ਨਹੀਂ ਕਰ ਰਹੇ? ਸਾਨੂੰ ਪਤਾ ਪੈਂਹਠ ਤੇ ਇਕਹੱਤਰ ਦੀ ਲੜਾਈਆਂ ਦੇ ਵਿੱਚ ਜੋ ਨੁਕਸਾਨ ਉਠਾਉਣਾ ਪੈਂਦਾ। ਜੇ ਉੱਥੇ ਜੇ ਸਰਹੱਦ ਮਜ਼ਬੂਤ ਨਹੀਂ, ਪ੍ਰਧਾਨ ਮੰਤਰੀ ਨੂੰ ਕਹਿਣਾ ਪਿਆ ਕਿ ਮੈਂ ਅਗਨੀਵੀਰ ਬੰਦ ਕਰਾਂਗਾ, ਭਰਤੀ ਲੈ ਕੇ ਆਉਂਗਾ। ਤੇ ਜਿਹੜੇ ਕਹਿਣਾ ਪਿਆ ਇਹਨਾਂ ਨੂੰ ਕਿ ਜਿਹੜੇ ਕਿਸਾਨ ਬੈਠੇ ਨੇ ਬਾਰਡਰ ਦੇ ਉੱਪਰ, ਤੁਸੀਂ ਕਿਹਾ ਕਿ ਕਿਹੜੇ ਕਿਸਾਨ ਬੈਠੇ ਨੇ ਇੱਥੇ ਸ਼ੰਭੂ ਜਾਂ ਦੂਜੇ ਪਾਸੇ ਖਨੌਰੀ, ਤੇ ਇਹਨਾਂ ਨੇ ਕਿਹਾ ਨਹੀਂ ਆਰਐਸਐਸ ਨੇ ਕਿ ਇਹ ਜਿਹੜੇ ਨੇ ਦੇਸ਼ ਧਰੋਹੀ ਨੇ, ਅਲੱਗਵਾਦੀ ਨੇ, ਵੱਖਵਾਦੀ ਨੇ, ਅੱਤਵਾਦੀ ਨੇ। ਤੇ ਕੀ ਗੱਲ, ਜਿਹੜਾ ਪੰਜਾਬ ਦਾ ਕਿਸਾਨ ਜਿਹਨੂੰ ਅੰਨਦਾਤਾ ਕਿਹਾ, ਇਹਨੇ ਪੂਰੇ ਹਿੰਦੁਸਤਾਨ ਦਾ ਅਨਾਜਾਂ ਅਨਾਜ ਦੇ ਨਾਲ ਗੋਦਾਮ ਭਰ ਦਿੱਤੇ, ਉਹ ਅੱਜ ਆਤੰਕਵਾਦੀ ਬਣ ਗਿਆ।